ਹਾਂਜੀ, ਆਪਾਂ ਨੇ ਕੋਰਡ ਸੈੱਟ ਤਿਆਰ ਕੀਤਾ। ਇਹਦੀ ਤੁਸੀਂ ਕਟਿੰਗ ਸਿੱਖਣੀ ਚਾਹੁੰਦੇ ਆ ਤਾਂ ਮੇਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਣੀ ਤੇ ਆਓ ਤੁਹਾਨੂੰ ਦੱਸਦੇ ਹਾਂ ਇਸ ਦੀ ਕੋਰਡ ਸੈੱਟ ਦੀ ਕਟਿੰਗ।
ਹਾਂਜੀ, ਆਪਾਂ ਅੱਜ ਕਟਿੰਗ ਕਰਾਂਗੇ ਕੋਰਡ ਸੈੱਟ। ਇਹ ਹੈਗਾ ਟੌਪ ਦੀ ਤਰ੍ਹਾਂ ਜਿਹੜਾ ਫਰੋਕ ਸੂਟ ਹੁੰਦਾ ਉਸੇ ਤਰੀਕੇ ਦਾ ਇਹ ਆਪਣੇ ਕੋਲੇ ਹੈਗਾ। ਇਦਾਂ ਦੀ ਆਪਾਂ ਇਹ ਕਟਿੰਗ ਕਰਨੀ ਹੈ, ਸ਼ਾਰਟ ਫਰੋਕ ਵਾਂਗੂ ਟੌਪ ਟਾਈਪ ਕੋਰਡ ਸੈੱਟ ਜਿਹੜੇ ਅੱਜ ਕੱਲ੍ਹ ਆਏ ਹੋਏ ਆ ਉੱਦਾਂ ਦੀ ਹੈ, ਠੀਕ ਹੈ ਜੀ। ਤੇ ਇਹਦੇ ਵਾਂਗੂ ਆਪਾਂ ਨੇ ਇਹਦੇ ਵਾਂਗ ਹੀ ਆਪਾਂ ਨੇ ਕਟਿੰਗ ਕਰਨਾ, ਬਸ ਆਪਾਂ ਥੋੜ੍ਹੀ ਜਿਹੀ ਇਹਦੀ ਲੈਂਥ ਵਧਾ ਕੇ ਰੱਖਾਂਗੇ। ਉੱਪਰ ਆਪਾਂ ਬਾਡੀ ਲਗਾ ਕੇ ਤੇ ਵਾਲ ਆਪਾਂ ਇਸ ਤਰੀਕੇ ਨਾਲ ਹੀ ਪਾਉਣੇ ਆ, ਠੀਕ ਹੈ ਜੀ। ਇਹਦੇ ਵਾਲ ਜਿਹੜੇ ਪਾਏ ਆ ਸਕਰਟ ਵਾਲ ਵਾਂਗੂ ਪਾਏ ਆ, ਪਰ ਥੋੜ੍ਹੇ ਵਿਰਲੇ ਪਾਏ ਹੋਏ ਆ। ਦੇਖੋ, ਇੱਧਰਲਾ ਵਾਲ ਇੱਧਰ ਨੂੰ ਤੇ ਇੱਧਰਲਾ ਇੱਧਰ ਨੂੰ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਵਲ ਪਾਵਾਂਗੇ ਤੇ ਇਹਨੂੰ ਆਪਾਂ ਇਸ ਤੇ ਇੱਦਾਂ ਹੀ ਰੈਡੀ ਕਰਾਂਗੇ। ਇਹਦੀ ਆਪਾਂ ਹੁਣ ਕਰਦੇ ਆਪਾਂ ਕਟਿੰਗ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਬਾਡੀ ਦੀ ਕਟਿੰਗ ਕਰਨੀ ਹੈ। ਬਾਡੀ ਜਿਹੜੀ ਆਪਣੀ ਹੈਗੀ ਹੈ 14.5 ਇੰਚ ਆਪਾਂ ਤਿਆਰ ਕਰਨੀ ਹੈ, ਠੀਕ ਹੈ ਜੀ। ਤੇ ਇਹਦੀ ਆਪਾਂ ਚੈਸਟ ਜਿਹੜੀ ਹੈਗੀ 22 ਇੰਚ ਹੈ ਤੇ 22 ਦੇ ਵਿੱਚ ਆਪਾਂ ਨੇ 4 ਇੰਚ ਐਡ ਕਰਨੇ ਆ, 3 ਇੰਚ ਵੀ ਕਰ ਸਕਦੇ, 4 ਇੰਚ ਵੀ ਚਾਹੀਦਾ। ਤੇ ਇਸ ਤਰੀਕੇ ਨਾਲ ਆਪਣਾ ਕੱਪੜਾ ਹੈਗਾ 21 ਇੰਚ, ਠੀਕ ਹੈ। ਤੇ ਇਹ ਆਪਾਂ ਕੱਪੜਾ ਹੈਗਾ ਘੱਟ ਤੇ ਆਪਾਂ ਇਹਨੂੰ ਇਸ ਤਰ੍ਹਾਂ ਦੂਹਰਾ ਫੋਲਡ ਕਰ ਲਾਂਗੇ ਕੇਰਾਂ, ਜਿੱਦਾਂ ਹੀ ਇਹ ਰੱਖਿਆ ਹੋਇਆ ਪ੍ਰੈਸ ਕਰ ਲਿਆ ਆਪਾਂ ਨੇ। ਹੁਣ ਇਹਨੂੰ ਲੰਬਾਈ ਦੇ ਹਿਸਾਬ ਨਾਲ ਇਹਨੂੰ ਇਸ ਤਰ੍ਹਾਂ ਦੂਹਰਾ ਕਰਾਂਗੇ। ਆਪਾਂ ਨੇ ਲੰਬਾਈ ਰੱਖਣੀ ਹੈ 14.5, ਠੀਕ ਹੈ ਜੀ। 14.5 ਦੇ ਵਿੱਚ 1 ਇੰਚ ਆਪਾਂ ਐਡ ਕਰਾਂਗੇ ਸਿਲਾਈ ਦਾ। ਇੱਥੋਂ 15.5 ਤੇ ਲਗਾਵਾਂਗੇ, 15.5, 15.5 ਇੱਥੇ ਆ ਗਿਆ। 15.5 ਤੇ ਆਪਾਂ ਨਿਸ਼ਾਨ ਲਾ ਲੈਣਾ ਤੇ ਇੱਥੋਂ ਰੱਖ ਕੇ ਆਪਾਂ ਨੇ ਇਸ ਨੂੰ ਦੂਹਰਾ ਕਰਕੇ ਵਿਛਾਵਾਂ ਕੱਟ ਕਰ ਲਾਂਗੇ ਇੱਕ ਵਾਰੀ। ਤੇ ਫਿਰ ਇਹਦਾ ਵੇਖਣਾ ਆਪਾਂ ਪ੍ਰਿੰਟ ਵੀ ਕਿੱਧਰਲੀ ਸਾਈਡ ਪ੍ਰਿੰਟ ਹੈ, ਤੇ ਪ੍ਰਿੰਟ ਜਿਹੜਾ ਆਪਾਂ ਨੂੰ ਇੱਕ ਸਾਈਡ ਨੂੰ ਕਰਾਂਗੇ। ਸਭ ਜਦੋਂ ਵੀ ਕਟਿੰਗ ਕਰਨਾ, ਕੋਈ ਵੀ ਸੂਟ ਕਟਿੰਗ ਕਰਦੇ ਹਾਂ ਆਪਾਂ, ਤੇ ਪ੍ਰਿੰਟ ਵੇਖਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਇੱਥੋਂ ਰੱਖ ਕੇ ਇਹਦੀ 15.5 ਇੰਚ ਆਪਾਂ ਨੂੰ ਚਾਹੀਦੀ ਹੈ। ਇਹ ਵਾਲਾ ਜਿਹੜਾ ਮੂਹਰੇ ਥੋੜ੍ਹਾ ਥੋੜ੍ਹਾ ਆਪਣਾ ਕਾਨ ਵਗੈਰਾ ਉਹ ਕੱਢ ਦਿਆਂਗੇ ਤੇ ਇੱਥੋਂ ਆਪਾਂ 15.5 15 ਰੱਖ ਕੇ 5.75, 15.5 ਤੇ ਆਪਾਂ ਇੱਥੇ ਨਿਸ਼ਾਨ ਲਗਾ ਲਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਇਹ ਫਿਰ ਕਟਿੰਗ ਕਰ ਦੇਣਾ। ਹਾਂਜੀ, ਹੁਣ ਆਪਾਂ ਜਿਹੜਾ ਡਬਲ ਫੋਲਡ ਕਰਕੇ ਰੱਖ ਲਿਆ। ਹੁਣ ਆਪਾਂ ਇਸ ਤਰੀਕੇ ਨਾਲ ਇੱਥੋਂ ਕੱਟ ਕਰ ਲਾਂਗੇ। ਆਪਾਂ ਸਾਰਾ ਹੀ ਇੱਕ ਵਾਰੀ ਸਿੱਧਾ ਲਾਹ ਲੈਂਦੇ ਹਾਂ, ਠੀਕ ਹੈ, ਕਿਉਂਕਿ ਫਿਰ ਆਪਾਂ ਇਹਨੂੰ ਦੂਸਰੇ ਸਾਈਡ ਨੂੰ ਕਰਕੇ ਦੇਖਦੇ ਹਾਂ ਆਪਾਂ ਪ੍ਰਿੰਟ ਵਗੈਰਾ। ਤੇ ਇਹ ਆਪਾਂ ਬਾਡੀ ਦੀ ਕੇਰਾਂ ਲੈਂਥ 1 ਇੰਚ ਵੱਧ ਰੱਖ ਕੇ ਲਾਹ ਲਈ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਾਂਗੇ।
ਤੇ ਆਪਣਾ ਪ੍ਰਿੰਟ ਚੈੱਕ ਕਰਾਂਗੇ। ਪ੍ਰਿੰਟ ਆਪਣਾ ਜਿਹੜਾ ਹੈਗਾ ਇਹ ਇੱਕ ਸਾਈਡ ਨੂੰ ਜਾ ਰਿਹਾ ਇਹ ਵਾ, ਠੀਕ ਹੈ ਨਾ। ਹਟਾ ਕੇ ਦੂਜੇ ਪਾਸੇ ਰੱਖਾਂਗੇ। ਜੇ ਆਪਾਂ ਇਦਾਂ ਬਣਾਵਾਂਗੇ ਤੇ ਇਹ ਆਪਣਾ ਪੁੱਠੇ ਹੋ ਜਾਣਗੇ, ਇਹ ਆਪਣਾ ਸਿੱਧਾ ਹੋ ਜੂ। ਹੁਣ ਆਪਾਂ ਇਹਦੀ ਕਟਿੰਗ ਜਿਹੜੀ ਕਰਾਂਗੇ, ਪਹਿਲਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਸਾਰੇ ਨੂੰ, ਫਿਰ ਆਪਾਂ ਇਹਨੂੰ ਕੱਟ ਕਰਾਂਗੇ। ਆਪਾਂ ਨੂੰ ਚਾਹੀਦਾ ਇਹ, ਇੱਥੋਂ ਚਾਹੀਦਾ ਆਪਾਂ ਨੂੰ 26 ਇੰਚ, ਤੇ ਆਪਾਂ ਕਰਾਂਗੇ 13। 26 ਦਾ ਅੱਧ ਕਿੰਨਾ ਹੋ ਗਿਆ? 13, ਠੀਕ ਹੈ ਜੀ। ਹੁਣ ਆਪਾਂ 13 13 ਕਰ ਲਿਆ, ਇੱਥੋਂ ਆਪਾਂ ਇਸ ਨੂੰ ਇੱਧਰ ਕਰ ਲਾਂਗੇ, ਠੀਕ ਹੈ। ਇੱਦਾਂ ਆਪਾਂ ਰੱਖ ਲਿਆ। ਹੁਣ ਇਹਨੂੰ ਲਾਵਾਂਗੇ, ਇੱਥੋਂ ਕਟਿੰਗ ਕਰਾਂਗੇ। ਹੁਣ ਆਪਾਂ ਜਿਹੜਾ ਇਹ ਕੱਪੜਾ ਇਹਨੂੰ ਵਿਚਾਲੋਂ ਕੱਟ ਕਰ ਲਾਂਗੇ। ਹੁਣ ਆਪਾਂ ਇਹਦੇ ਦੋਨਾਂ ਦੇ ਇੱਕ ਸਾਈਡ ਨੂੰ ਫਲਾਵਰ ਕਰਾਂਗੇ। ਦੇਖੋ ਤੁਸੀਂ, ਹੁਣ ਆਪਾਂ ਆਹ ਪਾਸ ਸਾਈਡ ਰੱਖੀ ਹੈ ਤੇ ਇਹ ਆਪਣੀ ਉੱਪਰ ਨੂੰ ਜਾ ਰਹੇ ਆ ਤੇ ਇਹ ਵੀ ਆਪਾਂ ਹੁਣ ਉੱਪਰ ਨੂੰ ਕਰਾਂਗੇ। ਇਹ ਆਪਾਂ ਇਸ ਸਾਈਡ ਨੂੰ ਰੱਖ ਲਾਂਗੇ। ਇਹ ਆਪਾਂ ਜ਼ਰੂਰ ਇਹੀ ਧਿਆਨ ਰੱਖਣਾ, ਆਪਾਂ ਜਿਵੇਂ ਜਿਹੜਾ ਵੀ ਫਲਾਵਰ ਵਾਲਾ ਸੂਟ ਆ, ਕੋਈ ਵੀ ਪ੍ਰਿੰਟ ਵਾਲਾ, ਆਪਾਂ ਇੱਕ ਵਾਰੀ ਜ਼ਰੂਰ ਚੈੱਕ ਕਰਨਾ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਕੇ ਇਹਨੂੰ ਤੇ ਇਹਦੇ ਹੁਣ ਆਪਾਂ ਲਾਉਣੇ ਨਿਸ਼ਾਨ ਬਾਡੀ ਦੇ। ਕਰਨਾ ਹੋਵੇ ਤਾਂ ਇਸ ਤਰੀਕੇ ਨਾਲ ਕਰ ਸਕਦੇ ਆ। ਤੇ ਅੱਜ ਕੱਲ੍ਹ ਕੋਰਡ ਸੈੱਟ ਆ, ਉਹ ਥੋੜ੍ਹੀ ਜਿਹੀ ਫਰੋਕ ਲੰਬੀ ਥੋੜ੍ਹੀ ਜਿਹੀ ਕਰ ਲੈਂਦੇ ਆ ਤੇ ਜਿਹੜਾ ਟੌਪ ਆਪਣਾ ਥੋੜ੍ਹਾ ਜਿਹਾ ਸ਼ੋਰਟ ਹੁੰਦਾ, ਠੀਕ ਹੈ। ਤੀਰਾ ਇਹਦਾ ਆਪਾਂ ਰੱਖਣਾ ਹੈਗਾ 15 ਇੰਚ, ਠੀਕ ਹੈ। 15 ਇੰਚ ਤੀਰਾ ਤੇ 16 ਦੀ ਕਟਾਈ ਹੋਊਗੀ। ਆਪਾਂ 16 ਤੇ ਨਿਸ਼ਾਨ ਲਾਵਾਂਗੇ, ਠੀਕ ਹੈ। 15 ਤੇ 1 16, ਇਹ ਆਪਾਂ 16 ਤੇ ਨਿਸ਼ਾਨ ਲਾ ਲਿਆ ਤੀਰੇ ਦਾ। ਤੇ ਮੋਢਾ ਆਪਾਂ ਰੱਖਾਂਗੇ 7.5, ਠੀਕ ਹੈ ਜੀ। 7.5, 7.5 ਮੋਢਾ। ਤੇ ਹੁਣ ਆਪਾਂ ਲਾਵਾਂਗੇ ਇਹਦਾ ਚੈਸਟ ਦਾ। ਚੈਸਟ ਹੈਗੀ 22, 11 11 22 ਤੇ ਇਹਦੀ ਕਮਰ ਹੈਗੀ ਹੈ 20.5, ਠੀਕ ਹੈ। 20.5, ਇਹ ਆਪਾਂ 20.5 ਪੂਰੀ ਲਾਉਣੀ ਹੈ, ਠੀਕ ਹੈ, ਵੱਧ ਨਹੀਂ ਲਾਉਣੀ ਕਿਉਂਕਿ ਇਹਦੇ ਆਪਾਂ ਪਲੇਟਾਂ ਵਗੈਰਾ ਕੁਛ ਨਹੀਂ ਪਾਉਣੇ ਤੇ ਥੋੜ੍ਹੇ ਲੂਜ਼ ਹੀ ਹੁੰਦੇ ਆ। ਤੇ ਇੱਥੋਂ ਆਪਾਂ 1.5 ਇੰਚ ਜਿਵੇਂ ਸਿੱਧਾ ਰੱਖਦੇ ਆ ਤੇ 1.5 ਇੰਚ ਸਿੱਧਾ ਹੀ ਰੱਖ ਕੇ ਬਸ ਇਹਦੇ ਨਾਲ ਮਿਲਾ ਲਾਂਗੇ। ਤੇ ਮੋਢੇ ਦੀ ਕਾਟ ਵੀ ਆਪਾਂ ਇਹਦੀ ਜ਼ਿਆਦਾ ਕਾਟ ਨਹੀਂ ਪਾਈਦੀ, ਆਪਾਂ ਬਸ ਜਿਵੇਂ ਸਿੱਧਾ ਸਿੰਪਲ ਇੱਥੋਂ ਚੱਕ ਕੇ ਆਪਾਂ ਕਾਟ ਇਹਦੀ ਇਹਦੇ ਨਾਲ ਮਿਲਾ ਦੇਣੀ ਹੈ। ਇਹਦੇ 2 ਕੁ ਦੀ ਇੱਥੋਂ ਜੇ ਤੁਹਾਨੂੰ ਨਿਸ਼ਾਨ ਦਾ ਹੀ ਆ, ਇੱਥੋਂ 2 ਕੁ ਦਾ ਇੰਚ ਦਾ ਨਿਸ਼ਾਨ ਲਾ ਲਓ ਤੇ ਬਸ ਇਹਦੇ ਨਾਲ ਮਿਲਾ ਦਿਓ। ਉੱਪਰੋਂ ਇਹਨੂੰ ਸਿੱਧਾ ਹੀ ਲਿਆਉਣਾ ਇਸ ਤਰ੍ਹਾਂ ਹੀ, ਕੋਈ ਆਪਾਂ ਸਿੱਧਾ ਜ਼ਿਆਦਾ ਨਹੀਂ ਇੱਧਰੋਂ ਲਿਆਉਣਾ ਕੱਪੜਾ, 1-1.5 ਇੰਚ ਸਿੱਧਾ ਰੱਖ ਲਓ। ਬਾਕੀ ਆਪਾਂ ਗਲਾਈ ਇਹਦੀ ਇਸ ਤਰ੍ਹਾਂ ਕਰਨੀ ਹੈ ਕਿਉਂਕਿ ਜਿਹੜੀ ਟੌਪ ਦੀ ਜ਼ਿਆਦਾ ਫਿਟਿੰਗ ਨਹੀਂ ਹੁੰਦੀ। ਤੇ ਹੁਣ ਆਪਾਂ ਇਹਦਾ ਗਲੇ ਦਾ ਨਿਸ਼ਾਨ ਉਹ ਤਾਂ ਜ਼ਰੂਰ ਲਾਵਾਂਗੇ। ਇਹ ਆਪਾਂ ਗਲੇ ਦਾ ਨਿਸ਼ਾਨ ਵੀ ਇਹਦਾ 2.25 ਦਾ ਲਾਵਾਂਗੇ।
ਤੇ ਇੱਥੋਂ ਚੱਕ ਕੇ ਆਪਾਂ ਤੀਰੇ ਦੀ ਕਾਟ ਉਸੇ ਤਰੀਕੇ ਨਾਲ ਹੀ ਪਾਵਾਂਗੇ ਅੱਧੇ ਇੰਚ ਦੀ। ਤੇ ਇਹ ਆਪਣਾ ਗਲਾ ਜਿਹੜਾ ਇੱਥੋਂ ਆਪਾਂ ਕੱਟ ਨਹੀਂ ਕਰਨਾ, ਬਸ ਥੋੜ੍ਹੀ ਜਿਹੀ ਇੱਕ ਕੱਟ ਲਾਵਾਂਗੇ ਨਿਸ਼ਾਨੀ ਦਾ। ਤੇ ਇਹ ਆਪਣੀ ਬਸ ਟੌਪ ਦੀ ਕਟਿੰਗ ਹੈ। ਤੇ ਮੂਹਰੇ ਆਪਾਂ ਜਿਹੜਾ ਕਾਲਰ ਵਗੈਰਾ ਜਾਂ ਬੈਨ ਲਾਵਾਂਗੇ ਜਾਂ ਕਾਲਰ, ਤੇ ਇੱਥੋਂ ਆਪਾਂ ਥੋੜ੍ਹਾ ਥੋੜ੍ਹਾ ਐਕਸਟਰਾ ਕੱਪੜਾ ਕੱਟ ਕਰ ਦਿਆਂਗੇ। ਤੇ ਆਪਾਂ ਪਾਵਾਂਗੇ ਮੋਢੇ ਦੀ ਕਾਟ ਇੱਥੋਂ, ਠੀਕ ਹੈ ਜੀ। ਇਹ ਆਪਾਂ ਤੀਰੇ ਦੀ ਕਾਟ ਵੀ ਇੱਥੋਂ ਪਾ ਦੇਣੀ ਹੈ। ਹੁਣ ਆਪਾਂ ਇਹਦੇ ਲਾਵਾਂਗੇ ਨਿਸ਼ਾਨ ਸਾਰੇ। ਆਪਣਾ ਘੇਰਾ ਹੈਗਾ 36 ਇੰਚ ਤਿਆਰ, ਠੀਕ ਹੈ ਜੀ, 36, 36.5 ਤਿਆਰ ਹੈ। ਤੇ ਇਹ ਆਪਣਾ ਸਾਰਾ ਕਿੰਨਾ ਬਣੂਗਾ ਤੇ ਇਹਦੀ ਆਪਾਂ ਲੰਬਾਈ ਕਿਵੇਂ ਰੱਖਾਂਗੇ ਤੁਹਾਨੂੰ ਦੱਸਦੇ ਹਾਂ। ਤੇ ਲੰਬਾਈ ਇਹਦੀ ਆਪਾਂ ਹੁਣ ਕਿਵੇਂ ਨਾਪਣੀ ਹੈ, ਜਿਹੜੀ ਫਰਿੱਲ ਹੈ ਉਹ ਕਿਵੇਂ ਪਤਾ ਲੱਗਦਾ ਵੀ ਕਿੰਨੀ ਰੱਖਣੀ ਹੈ, ਠੀਕ ਹੈ। ਆਪਾਂ ਸਿੱਧਾ ਹਿਸਾਬ ਆ, ਆਪਾਂ ਬਾਡੀ ਇੱਥੇ ਰੱਖ ਲਾਂਗੇ ਇਹਦੇ ਬਰਾਬਰ ਕਰਕੇ, ਜਿੰਨਾ ਆਪਣਾ ਸਿਲਾਈ 'ਚ ਆਉਣਾ ਇੰਨੀ ਆਪਾਂ ਇਸ ਤਰ੍ਹਾਂ ਸਿਲਾਈ ਭਰਨੀ ਹੈ, ਠੀਕ ਹੈ। ਓਨਾ ਆਪਾਂ ਇਸ ਤੋਂ ਵੱਧ ਰੱਖ ਲਿਆ। ਤੇ ਹੁਣ ਆਪਾਂ ਉੱਪਰੋਂ ਰੱਖ ਕੇ ਜੇ ਤੀਰੇ ਕੋਲੋਂ ਤੇ ਇਹਦੀ ਲੰਬਾਈ ਮਿਣਾਂਗੇ, ਆਪਾਂ ਕਰਨੀ ਹੈ 33 ਇੰਚ ਲੰਬਾਈ। ਉੱਪਰ ਆਪਾਂ ਸਿਉਣ ਦਾ ਇੱਥੋਂ ਛੱਡ ਲਾਂਗੇ ਤੀਰੇ ਕੋਲੋਂ ਤੇ ਇੱਦਾਂ ਆਪਾਂ ਰੱਖ ਕੇ ਇਹਨੂੰ ਮਿਣ ਲਾਂਗੇ। ਆਪਾਂ ਨੇ ਕਰਨੀ ਹੈ 33 ਇੰਚ ਤਿਆਰ, ਠੀਕ ਹੈ ਜੀ। ਆਪਾਂ 33 ਇੰਚ ਤਿਆਰ ਕਰਨੀ ਹੈ। ਆਪਣਾ 33 ਇੱਥੇ ਆ ਗਿਆ, ਠੀਕ ਹੈ। ਇੱਦਾਂ ਆਪਾਂ ਫਰਿੱਲ ਮਿਣ ਲੈਣੀ ਹੈ, ਉੱਪਰ ਬਾਡੀ ਰੱਖ ਲਾਂਗੇ, ਉੱਪਰੋਂ ਆਪਾਂ ਮਿਣ ਕੇ ਜਿੰਨੀ ਆਪਾਂ ਨੇ ਤਿਆਰ ਕਰਨੀ ਉੱਥੇ ਲਗਾ ਲਾਂਗੇ। ਤੇ ਬਾਕੀ ਆਪਾਂ ਜਿਹੜਾ ਸਿਲਾਈ ਦਾ ਉੱਪਰਲੀ ਦਾ ਆਪਾਂ ਨੇ ਇਹ ਛੱਡ ਦਿੱਤਾ ਨਾ, ਆਹ ਦੇਖ ਸਕਦੇ ਹੋ ਤੁਸੀਂ, ਉੱਪਰਲਾ ਆਪਣੀ ਸਿਲਾਈ ਇਸ ਤਰ੍ਹਾਂ ਆ ਜਾਣੀ ਹੈ, ਠੀਕ ਹੈ ਨਾ। ਇੱਥੋਂ ਆਪਣਾ ਕੱਪੜਾ ਕੋਈ ਨਹੀਂ ਘਟੂਗਾ। ਤੇ ਹੁਣ ਆਪਣਾ 33 ਜਿਹੜੀ ਨੀਚੋਂ ਫੋਲਡ ਕਰਨਾ ਉਹੀ ਆਪਾਂ ਵੱਧ ਰੱਖਣਾ, ਤੇ ਆਪਾਂ ਇੱਥੋਂ ਰੱਖ ਲਾਂਗੇ 1.5 ਇੰਚ ਵੱਧ, ਠੀਕ ਹੈ ਜੀ। ਇਹ ਆਪਣਾ ਜਿਹੜਾ ਨੀਚੇ ਮੋੜਨ ਵਾਸਤੇ ਹੈ। ਹੁਣ ਆਪਾਂ ਇਹਨੂੰ ਮਿਣ ਲਾਂਗੇ ਸਾਰੇ ਨੂੰ। ਇਹ ਆਪਣਾ 20.5 ਵੀ ਆ ਗਿਆ, ਆਪਾਂ 20.5 ਵੀ ਕਰਕੇ 20.5 ਵੀ ਕਰਕੇ ਆਪਾਂ ਕੱਪੜਾ ਲਾਹ ਲੈਣਾ। ਇਹ ਇੱਥੇ ਕਾਣ ਆ ਥੋੜ੍ਹਾ ਜਿਹਾ ਇਹਦਾ, ਉਹ ਚੈੱਕ ਕਰਕੇ ਰੱਖਣਾ 20.5, ਠੀਕ ਹੈ। ਇੱਦਾਂ ਆਪਾਂ ਕਰਕੇ ਇਹਨੂੰ ਆਪਾਂ ਕੱਟ ਕਰ ਲਾਂਗੇ। ਇਹ ਆਪਣੀ ਥੱਲੇ ਫਰਿੱਲ ਦੀ ਜਿਹੜੀ ਲੰਬਾਈ ਤੇ ਚੌੜਾਈ ਆਪਾਂ ਲਾਹ ਲੈਣੀ ਹੈ। ਤੇ ਇਹ ਆਪਣੇ ਕੋਲ ਵੈਸੇ ਇੰਨਾ ਕੁ ਕੱਪੜਾ ਹੋਰ ਵੱਧ ਰਿਹਾ, ਆਪਾਂ ਸਾਰਾ ਵੀ ਰੱਖ ਸਕਦੇ ਹਾਂ, ਸਾਰਾ ਹੀ ਲਾਹ ਲਾਂਗੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਇੱਥੋਂ ਆਪਾਂ ਜਿਹੜਾ ਐਕਸਟਰਾ ਜਿਹਾ ਕੱਪੜਾ ਨਾ ਫਾਲਤੂ ਉਹ ਕੱਟ ਕਰ ਦੇਣਾ। ਤੇ ਇਹ ਆਪਣੀ ਫਰਿੱਲ ਵੀ ਜਿਹੜੀ ਹੈ ਦੇਖ ਕੇ ਆਪਾਂ ਨੇ ਸੈੱਟ ਕਰ ਲੈਣੀ। ਹੁਣ ਦੇਖੋ, ਇੱਧਰਲੇ ਆਪਣੇ ਜਿਹੜੇ ਆ ਨੀਚੇ ਨੂੰ ਜਾ ਰਹੇ ਆ ਨਾ, ਇਹ ਆਪਾਂ ਉੱਪਰ ਨੂੰ ਕਰਾਂਗੇ ਤੇ ਇਹ ਵਾਲਾ ਵੀ ਆਪਾਂ ਉੱਪਰਲੀ ਸਾਈਡ ਨੂੰ ਕਰ ਲਾਂਗੇ। ਇੱਦਾਂ ਆਪਾਂ ਕਰਕੇ ਇਹਦੇ ਉੱਪਰ ਲਗਾਵਾਂਗੇ ਕੱਟ, ਠੀਕ ਹੈ, ਉੱਪਰਲੇ ਪਾਸੇ, ਤਾਂ ਕਿ ਆਪਾਂ ਜਦੋਂ ਜੜਾਂਗੇ ਆਪਾਂ ਨੂੰ ਪਤਾ ਲੱਗ ਜੇ ਸਿੱਧਾ ਪਾਸਾ ਜਿਹੜਾ ਸਿੱਧੇ ਫੁੱਲ ਜਾਂਦੇ ਉਹ ਕਿਹੜੀ ਸਾਈਡ ਆ। ਫਿਰ ਆਪਾਂ ਨੂੰ ਦੁਬਾਰਾ ਚੈੱਕ ਕਰਨ ਦੀ ਲੋੜ ਨਹੀਂ ਰਹਿਣੀ। ਜਿਹੜੀ ਸਾਈਡ ਆਪਾਂ ਕੱਟ ਲਾਵਾਂਗੇ ਉਹ ਸਾਈਡ ਆਪਾਂ ਉੱਪਰ ਕਰਾਂਗੇ। ਹੁਣ ਆਪਣੇ ਜਿਹੜੇ ਫਲਾਵਰ ਇੱਧਰ ਨੂੰ ਜਾ ਰਹੇ ਆ ਤੇ ਇਹ ਪਾਸਾ ਆਪਾਂ ਉੱਪਰ ਚੜਨਾ ਹੁਣ, ਠੀਕ ਹੈ। ਵਿਚਾਲੇ ਆਪਾਂ ਲਾ ਲਾਂਗੇ ਕੱਟ। ਇਹ ਆਪਾਂ ਜਿਹੜੇ ਕੱਟ ਵਾਲਾ ਪਾਸਾ ਇਹ ਆਪਾਂ ਨਾਲ ਜੜਨਾ ਵਲ ਪਾ ਕੇ ਤੇ ਇਹ ਨੀਚੇ ਰੱਖਾਂਗੇ, ਠੀਕ ਹੈ। ਹੁਣ ਆਪਾਂ ਇਹਦੀ ਫਰਿੱਲ ਦੀ ਵੀ ਕਟਿੰਗ ਹੋ ਗਈ ਤੇ ਆਪਣੀ ਬਾਡੀ ਦੀ। ਹੁਣ ਆਪਣੀ ਰਹਿ ਗਈ ਬਾਂਹ, ਠੀਕ ਹੈ ਜੀ। ਤੋਂ ਪਹਿਲਾਂ ਆਪਾਂ ਕੀ ਕਰਨਾ, ਬਾਂਹ ਦਾ ਲੰਬਾਈ ਰੱਖਾਂਗੇ। ਲੰਬਾਈ ਆਪਣੇ ਕੋਲ ਹੈਗੀ 17 ਇੰਚ, ਠੀਕ ਹੈ ਜੀ। 17 ਇੰਚ ਦੇ ਵਿੱਚ ਆਪਾਂ 2.5 ਇੰਚ ਐਡ ਕਰ ਲੈਣੇ ਆ, 19.5 ਇੰਚ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ, ਠੀਕ ਹੈ। ਤੇ ਦੋਨੇ ਸਾਈਡਾਂ ਤੋਂ ਆਪਾਂ ਮਿਣ ਲਾਂਗੇ। ਇਹਦੇ ਫਲਾਵਰ ਆ ਜਿਹੜੇ ਤਾਂ ਉੱਪਰ ਨੂੰ ਜਾ ਰਹੇ ਆ ਤੇ ਇੱਧਰ ਆਪਾਂ ਮੂਹਰੀ ਦਾ ਨਿਸ਼ਾਨ ਲਾਵਾਂਗੇ ਤੇ ਇੱਧਰਲੀ ਸਾਈਡ ਆਪਾਂ ਮੋਢੇ ਦੀ ਕਾਟ ਪਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਇਹਦੀ ਕਾਟ ਕਿਸ ਤਰੀਕੇ ਨਾਲ ਪਾਉਣੀ ਆਪਾਂ ਨੇ। ਮੂਹਰੀ ਆਪਾਂ ਨੇ ਇਹਨਾਂ ਦੀ ਰੱਖਣੀ ਹੈ, ਖੁੱਲੇ ਵਾਲੀ ਬਾਂਹ ਬਣਾਉਣੀ ਆਪਾਂ ਨੇ। ਇਹ 7.5 ਇੰਚ ਰੱਖਾਂਗੇ। 7.5 ਦੇ ਵਿੱਚ ਆਪਾਂ ਨੇ 1.5 ਇੰਚ ਆਪਾਂ ਨੂੰ ਐਕਸਟਰਾ ਚਾਹੀਦਾ, ਆਪਾਂ ਉਹ ਲਾਵਾਂਗੇ, ਠੀਕ ਹੈ। ਇੱਧਰਲੀ ਸਾਈਡ ਤੋਂ ਆਪਾਂ ਲਾਵਾਂਗੇ 3 ਇੰਚ ਦਾ। ਤੇ ਇਹ ਟੌਪ ਦਾ ਆਪਾਂ ਸੌਰੀ ਕਟਿੰਗ ਕਰਨੀ ਹੈ ਥੋੜ੍ਹੇ ਖੁੱਲੇ ਵਾਲੀ, ਫਿਰ ਆਪਾਂ 2.5 ਇੰਚ ਦਾ ਲਾਉਣਾ ਹੁੰਦਾ, ਠੀਕ ਹੈ ਜੀ। ਜੇ ਟੌਪ ਦੀ ਬਾਂਹ ਬਣਾਉਣੀ ਹੋਵੇ ਨਾ ਜਾਂ ਆਪਾਂ ਕੋਰਡ ਸੈੱਟ ਦੀ ਬਣਾਉਣੀ ਹੈ, ਉਹਦੀ ਆਪਾਂ ਨਾ 2.5 ਇੰਚ ਦੀ ਕਾਟ ਪਾਉਣੀ ਹੈ। ਜਿਹੜੀ ਆਪਾਂ ਸੂਟ ਫਿਟਿੰਗ ਵਾਲਿਆਂ ਦੀ ਕਵਾਉਣੀ ਆ, ਉਹਦੀ ਆਪਾਂ ਨੇ 3 ਇੰਚ ਦੀ ਕਾਟ ਪਾਉਣੀ ਹੁੰਦੀ ਹੈ, ਠੀਕ ਹੈ ਜੀ। ਇਹ ਆਪਾਂ ਪਾਵਾਂਗੇ 2.5 ਇੰਚ ਦੀ। ਇੱਥੋਂ ਆਪਾਂ 2.5 ਦਾ ਨਿਸ਼ਾਨ ਲਾ ਲਾਂਗੇ ਇੱਕ ਵਾਰੀ ਤੇ ਇਹਦਾ ਆਪਾਂ ਮੋਢਾ ਜਿਹੜਾ ਰੱਖਾਂਗੇ, ਇਹਦੀ 22 ਚੈਸਟ ਆ, 22 ਦੇ ਹਿਸਾਬ ਨਾਲ ਆਪਾਂ ਨੂੰ 10.5 ਮੋਢਾ ਚਾਹੀਦਾ, 10.5 ਆਪਣਾ ਕੱਪੜਾ ਹੈਗਾ, ਠੀਕ ਹੈ ਜੀ। ਤੇ ਇੱਥੋਂ ਫਿਰ ਆਪਾਂ ਉੱਪਰੋਂ ਜਿਹੜਾ 2 ਇੰਚ ਸਿੱਧਾ ਛੱਡਣਾ ਹੈ, ਠੀਕ ਹੈ। ਇੱਥੋਂ ਆਪਾਂ ਛੱਡਾਂਗੇ 2 ਇੰਚ ਤੱਕ ਸਿੱਧਾ। ਫਿਰ ਇਸ ਤੋਂ ਅੱਗੇ ਆਪਾਂ ਕਰਨਾ, ਇੱਥੋਂ ਆਪਾਂ ਜਿਹੜਾ 2.5 ਦਾ ਲਾਇਆ, ਇਹ ਆਪਾਂ ਨੇ ਲਾਇਆ 2 ਇੰਚ ਦਾ, ਠੀਕ ਹੈ ਜੀ। 2 ਇੰਚ ਦਾ ਜਿੱਥੇ ਆਪਾਂ ਨਿਸ਼ਾਨ ਲਾਇਆ ਉੱਥੋਂ ਆਪਾਂ ਸਿੱਧੀ ਜਿਹੜੀ 2.5 ਇੰਚ ਦਾ ਇਸ ਤਰ੍ਹਾਂ ਲਾਈਨ ਲਾ ਲਓ। ਜੇ ਆਪਾਂ ਨੂੰ ਨਹੀਂ ਕਾਟ ਸਹੀ ਆਉਂਦੀ, ਫਿਰ ਆਪਾਂ ਕੀ ਕਰਨਾ ਇਹਨੂੰ ਇੱਥੋਂ ਫਿਰ ਥੋੜ੍ਹੀ ਜਿਹੀ ਉੱਪਰ ਦੀ ਇਸ ਤਰ੍ਹਾਂ ਗਲਾਈ ਜੀ ਕਰਕੇ ਤੇ ਇੱਧਰ ਨੂੰ ਆਪਾਂ ਥੋੜ੍ਹੀ ਜਿਹੀ ਨੀਚੇ ਨੂੰ ਲਿਆਵਾਂਗੇ ਆਸ ਨਿਸ਼ਾਨ ਤੋਂ। ਨੀਚੇੋਂ ਆਪਾਂ ਥੋੜ੍ਹੀ ਜਿਹੀ ਉੱਪਰ ਤੇ ਇੱਧਰੋਂ ਆਪਾਂ ਥੋੜ੍ਹੀ ਜਿਹੀ ਥੱਲੇ, ਠੀਕ ਹੈ। ਜਿਹੜਾ ਆਪਣਾ ਪਹਿਲਾਂ ਸਿੱਧਾ ਨਿਸ਼ਾਨ ਲੱਗਾ, ਇੱਥੋਂ ਆਪਾਂ ਥੋੜ੍ਹੀ ਜਿਹੀ ਗਲਾਈ ਕਰਾਂਗੇ, ਇੱਧਰੋਂ ਆਪਾਂ ਇੱਧਰਲੀ ਸਾਈਡ 'ਤੇ ਗਲਾਈ ਕਰਕੇ ਇੱਦਾਂ ਆਪਾਂ ਕਾਟ ਜਿਹੜੀ ਮਿਲਾ ਦੇਣੀ ਹੈ। ਹੁਣ ਆਪਾਂ ਜਿਹੜੀ ਇੱਥੋਂ ਲਾਉਣੀ ਫਿਟਿੰਗ ਦਾ ਨਿਸ਼ਾਨ ਲਾਵਾਂਗੇ।
ਫਿਟਿੰਗ ਆਪਾਂ ਨੇ ਕਰਨੀ ਹੈਗੀ ਹੈ 7 ਤੋਂ 7 ਇੰਚ ਬਾਂਹ ਖੁੱਲ੍ਹੀ ਕਰਨੀ ਹੈ, 7 ਤੋਂ 7 ਤੋਂ ਆਪਾਂ ਨੇ 7.5 ਕਰਨੀ ਹੈ। ਤੇ ਇੱਧਰੋਂ ਆਪਾਂ ਸਿਲਾਈ ਦਾ ਛੱਡਣਾ ਤੇ ਆਪਾਂ ਇੱਥੇ 7.5 ਤੇ ਲਾ ਲਾਂਗੇ ਤੇ ਇੱਧਰੋਂ ਵੀ ਆਪਾਂ 7.5 ਤੇ ਲਗਾਵਾਂਗੇ, ਠੀਕ ਹੈ ਜੀ। ਤੇ ਆਪਾਂ ਨੇ ਕੁੜਤੇ ਦੀ ਆਪਣੀ ਜਿਹੜੀ ਕਮੀਜ਼ ਦੀ 7 ਤੋਂ 7 ਹੈ ਤੇ ਜਿਹੜਾ ਆਪਾਂ ਟੌਪ ਦੀ ਬਣਾਉਣੀ ਹੈ, ਥੋੜ੍ਹੀ ਜਿਹੀ ਲੂਜ਼ ਬਣਾਉਣੀ ਹੈ, ਇਹ ਆਪਾਂ ਤਾਂ ਕਰਕੇ 7.5 ਲਾਈ ਹੈ। ਇਹਦੇ ਵਿੱਚ ਆਪਾਂ ਨੇ 1.5 ਇੰਚ ਵਿੱਚ ਛੱਡਣਾ ਕੱਪੜਾ ਤੇ ਇੱਧਰਲੀ ਸਾਈਡ ਵੀ ਆਪਣਾ 1.5 ਇੰਚ ਆ ਗਿਆ। ਇਹਨੂੰ ਫਿਰ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾਉਣਾ, ਠੀਕ ਹੈ। ਇੱਦਾਂ ਆਪਾਂ ਜਿਹੜੀ ਬਾਂਹ ਦੀ ਕਾਟ ਪਾਉਣੀ ਹੈ। ਇਹ ਜਿਹੜੀ ਆਪਣੀ ਸਿਲਾਈ ਜਿਹੜੀ ਫਿਟਿੰਗ ਵਾਲੀ ਹੋ ਜੂਗੀ, ਠੀਕ ਹੈ। ਤੇ ਇੱਥੋਂ ਆਪਣਾ ਜਿਹੜੀ ਇਹ ਕਾਟ ਇਸ ਤਰੀਕੇ ਨਾਲ ਆਪਾਂ ਪਾ ਲੈਣੀ ਹੈ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਇਹਦੀ ਫਰੰਟ ਕਾਟ ਕਿਵੇਂ ਪਾਉਣੀ ਹੈ। ਫਰੰਟ ਕਾਟ ਜਿਹੜੀ ਪਾਉਣੀ ਹੈ, ਆਪਾਂ ਇੱਥੋਂ ਮੋਢਾ ਮਿਣ ਲੈਣਾ ਇੱਕ ਵਾਰੀ, ਜਿਹੜਾ ਆਪਾਂ ਕਟਿੰਗ ਕੀਤਾ, ਠੀਕ ਹੈ। ਆਪਾਂ ਨੇ ਇਹ ਕਟਿੰਗ ਕੀਤਾ ਨਾ ਮੋਢਾ, ਇਹਨੂੰ ਆਪਾਂ ਮਿਣ ਲੈਣਾ ਜਿੱਥੇ ਆਪਣਾ ਚੈਸਟ ਦਾ ਨਿਸ਼ਾਨ ਹੈ, ਇੱਥੋਂ ਰੱਖ ਕੇ। ਤੇ ਇਹ ਜਿਹੜੀ ਆਪਣੀ ਸਿਉਣ ਹੈ, ਛੱਡਣੀ ਨਹੀਂ ਆਪਾਂ, ਜਿੰਨੀ ਆਪਾਂ ਸਿਉਣ ਲਾਉਣੀ ਕੁਛ ਨਹੀਂ ਛੱਡਣਾ, ਓਨੀ ਕੁ ਆਪਣੀ ਕਾਟ ਪੈ ਜਾਣੀ ਹੈ। ਜਿਹੜਾ ਆਪਣਾ ਚੈਸਟ ਦਾ ਨਿਸ਼ਾਨ ਲੱਗਿਆ, ਇਸ ਨਿਸ਼ਾਨ ਤੋਂ ਫੜ ਕੇ ਇੱਦਾਂ ਆਪਾਂ ਮੋਢਾ ਰੱਖ ਕੇ ਇਹਦਾ ਮਿਣ ਲੈਣਾ, ਠੀਕ ਹੈ। ਜਿੱਥੇ ਆਪਣਾ ਚੈਸਟ ਦਾ ਨਿਸ਼ਾਨ ਆਉਂਦਾ, ਉੱਥੋਂ ਤੱਕ ਆਪਣਾ ਜਿਹੜਾ ਮੋਢਾ ਆਊਗਾ, ਉੱਥੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਤਕਰੀਬਨ ਆਪਾਂ ਉੱਥੇ ਹੀ ਆਇਆ ਜਿੱਥੇ ਆਪਾਂ ਲਗਾਇਆ ਸੀ, ਤੇ ਥੋੜ੍ਹਾ ਬਹੁਤ ਇੱਧਰ ਉੱਧਰ ਤਾਂ ਹੋ ਜਾਂਦਾ, ਪਰ ਇਹ ਆਪਣਾ ਜਿਹੜਾ ਨਿਸ਼ਾਨ ਇੱਥੇ ਹੀ ਆਊਗਾ। ਹੁਣ ਆਪਾਂ ਇਸ ਨਿਸ਼ਾਨ ਨੂੰ, ਇਹ ਜਿਹੜਾ ਲੱਗਿਆ ਆਹ ਆਪਣਾ 2 ਦਾ ਲੱਗਿਆ ਸੀ। ਹੁਣ ਆਪਾਂ ਮੂਹਰਲੀ ਕਾਟ ਕਿਵੇਂ ਪਾਉਣੀ ਹੈ, ਤੁਹਾਨੂੰ ਉਹ ਦੱਸਾਂਗੇ। ਮੂਹਰਲੀ ਜਿਹੜੀ ਕਾਟ ਪਾਉਣੀ ਆ, ਉਹ ਆਪਾਂ ਇਸ ਨਿਸ਼ਾਨ ਤੋਂ ਤੇ ਇਸ ਨਿਸ਼ਾਨ ਤੋਂ ਰੱਖ ਕੇ ਵਿਚਾਲਾ ਕਰ ਲੈਣਾ। ਇਹ ਆਪਣਾ 7 ਹੋ ਗਿਆ ਨਾ, 7 ਦਾ ਅੱਧ ਕਿੰਨਾ ਹੋ ਗਿਆ ਆਪਣਾ? 3.5, ਠੀਕ ਹੈ ਜੀ। ਇੱਥੇ ਹੋ ਗਿਆ 3.5। 3.5 ਤੇ ਆਪਾਂ ਨੇ ਲਗਾਉਣਾ ਇੱਥੇ ਨਿਸ਼ਾਨ 0.75 ਦਾ, ਠੀਕ ਹੈ। 0.75 ਲਾ ਕੇ ਫਿਰ ਇਸ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ, ਇੱਥੋਂ ਚੱਕਣਾ ਇਸ ਤਰ੍ਹਾਂ। ਆਪਾਂ ਥੱਲੇ ਤੋਂ ਕਾਟ ਨਹੀਂ ਲਿਜਾਣੀ, ਜਿੱਥੋਂ ਤੱਕ ਆਪਣੀ ਫਿਟਿੰਗ ਆ ਉੱਥੋਂ ਹੀ ਆਪਾਂ ਕਾਟ ਚੱਕ ਕੇ ਉੱਪਰ ਨੂੰ ਇਹਦੇ ਨਾਲ ਮਿਲਾਵਾਂਗੇ। ਫਿਰ ਆਪਾਂ ਜਿੱਥੋਂ ਤੱਕ ਆਪਣਾ 2 ਦਾ ਲੱਗਿਆ ਤੇ ਇਹਦੇ ਨਾਲ ਮਿਲਾ ਦੇਣੀ ਇਹ ਇਸ ਤਰੀਕੇ ਨਾਲ ਕਾਟ, ਠੀਕ ਹੈ ਜੀ। ਜਿਹੜੀ ਆਪਾਂ ਬਾਂਹ ਦੀ ਇਹ ਕਾਟ ਪਾਉਣੀ ਹੁੰਦੀ ਹੈ। ਤੇ ਜਿਹੜੀ ਆਪਾਂ ਹੁਣ ਟੌਪ ਦੀ ਕਾਟ ਪਾਉਣੀ ਹੈ, ਇਹ ਆਪਾਂ ਜਿਹੜੀ ਮੂਹਰਲੀ ਕਾਟ ਹੈ, ਇਹ ਆਪਾਂ ਅੱਧੇ ਇੰਚ ਦੀ ਵੀ ਪਾ ਸਕਦੇ ਹਾਂ, ਕਿਉਂਕਿ ਆਪਣਾ ਇਹ ਲੂਜ਼ ਹੁੰਦਾ ਤੇ ਇਹਦੀ ਆਪਾਂ ਅੱਧੇ ਇੰਚ ਦੀ ਵੀ ਪਾ ਸਕਦੇ ਹਾਂ, 0.75 ਇੰਚ ਦੀ ਪਾ ਸਕਦੇ ਹਾਂ, ਪਰ ਅੱਧੇ ਇੰਚ ਦੀ ਪਾਵਾਂਗੇ ਜੇ ਲੂਜ਼ ਰੱਖਣਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਜਿਹੜੀ ਬਾਂਹ ਦੀ ਕਟਿੰਗ ਕਰ ਸਕਦੇ ਹਾਂ। ਤੇ ਕੋਈ ਵੀ ਆਪਾਂ ਬਾਂਹ ਕਟਿੰਗ ਕਰਨੀ ਆ, ਇਹ ਕਾਟਾਂ ਨਾਲ ਹੀ ਆਪਾਂ ਸਾਰੀਆਂ ਬਾਹਾਂ ਫਿਟਿੰਗ ਬਾਹਾਂ ਦੀ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇੱਥੋਂ ਆਪਾਂ ਰੱਖ ਕੇ ਕਟਿੰਗ ਕਰਾਂਗੇ ਇੱਧਰਲੀ ਸਾਈਡ ਤੋਂ ਬਾਹਾਂ।
ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਕੀ ਕਰਾਂਗੇ, ਆਹ ਜਿਹੜਾ ਆਪਣਾ ਕੋਰਨਰ ਆ ਇਹ ਆਪਾਂ ਇੱਦਾਂ ਲਿਆਂਦਾ, ਇੱਥੋਂ ਆਪਾਂ ਨੇ ਥੋੜ੍ਹਾ ਜਿਹਾ ਤਿਰਛਾ ਕਰ ਲੈਣਾ, ਠੀਕ ਹੈ, ਤਾਂ ਕਿ ਆਪਾਂ ਜਦੋਂ ਬਾਂਹ ਜੜਦੇ ਆ ਉਦੋਂ ਵਿੱਚ ਇਹ ਅੜੇ ਨਾ। ਤੇ ਇਹ ਆਪਾਂ ਇੰਨਾ ਕੁ ਪੀਸ ਜਿਹੜਾ ਇਹ ਲਾਉਣਾ, ਇੱਥੋਂ ਸਿੱਧਾ ਕਰਨਾ, ਠੀਕ ਹੈ ਨਾ। ਇਹ ਆਪਾਂ ਇੰਨੀ ਕੁ ਜਿਹੜੀ ਵਿਚਾਲੋਂ ਕੱਪੜਾ ਕੱਢ ਦੇਣਾ, ਫਿਰ ਜਦੋਂ ਆਪਾਂ ਬਾਂਹ ਜੜਦੇ ਆ ਉਦੋਂ ਆਪਣਾ ਕੱਪੜਾ ਜ਼ਿਆਦਾ ਵਿੱਚ ਫੋਲਡ ਕਰਨ ਨੂੰ ਜ਼ਿਆਦਾ ਨਹੀਂ ਹੁੰਦਾ, ਮੋਟਾ ਨਹੀਂ ਬਣਦਾ ਇੱਥੋਂ। ਤੇ ਜਿਹੜੀ ਆਪਾਂ ਆਹ ਕਾਟ ਪਾਉਣੀ ਆ, ਇਹ ਆਪਾਂ ਇੱਦਾਂ ਹੀ ਕਾਟ ਪਾ ਲੈਣੀ ਆ। ਮੂਹਰੋਂ ਆਪਾਂ ਨੇ ਇਹ ਲੂਜ਼ ਰੱਖਣੀ ਥੋੜ੍ਹੀ ਜਿਹੀ ਬਾਂਹ, ਤੇ ਇੱਥੋਂ ਇਹਦੀ ਥੋੜ੍ਹੀ ਜਿਹੀ ਆਪਾਂ ਕੀ ਕਰਾਂਗੇ, ਗਲਾਈ। ਇੱਥੋਂ ਆਪਾਂ ਮੂਹਰਲੇ ਪਾਸੋਂ ਇੱਥੋਂ 1 ਇੰਚ ਦਾ ਨਿਸ਼ਾਨ ਲਾ ਕੇ ਤੇ ਇਹਦੀ ਕਰ ਲੈਣੀ ਇਸ ਤਰ੍ਹਾਂ ਹੀ ਥੋੜ੍ਹੀ ਜਿਹੀ ਗਲਾਈ, ਤੇ ਇਹ ਆਪਣੀ ਜਿਹੜੀ ਥੋੜ੍ਹੀ ਜਿਹੀ ਖੁੱਲ੍ਹੇ ਮੂੰਹ ਵਾਲੀ ਬਾਂਹ ਬਣੂਗੀ। ਤੇ ਇਹਦੀ ਆਪਾਂ ਦੋ ਲੜ ਚੱਕ ਕੇ ਇਹ ਫਿਰ ਮੂਹਰਲੀ ਕਾਟ ਪਾਵਾਂਗੇ, ਤੇ ਇੱਥੋਂ ਆਪਾਂ ਛੋਟਾ ਜਿਹਾ ਕੱਟ ਲਾ ਲਾਂਗੇ, ਜਿੱਦਾਂ ਜਿੰਨੀ ਕੁ ਆਪਾਂ ਫੋਲਡ ਕਰਨੀ ਹੈ, ਤੇ ਇੱਦਾਂ ਆਪਾਂ ਕੱਟ ਲਗਾ ਲੈਣਾ, ਠੀਕ ਹੈ ਜੀ। ਇਹ ਆਪਣੀ ਪ੍ਰੋਪਰ ਹੋ ਗਈ ਬਾਂਹ ਦੀ ਫਿਟਿੰਗ।
ਹੁਣ ਆਪਣੇ ਕੋਰਡ ਸੈੱਟ ਦੀ ਹੋ ਗਈ ਹੈ ਸਾਰੀ ਕਟਿੰਗ। ਤੇ ਜੇ ਤੁਸੀਂ ਇਸ ਦੀ ਸਟਿਚਿੰਗ ਵੀ ਦੇਖਣਾ ਚਾਹੁੰਦੇ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਗਲੀ ਵੀਡੀਓ ਆਪਣੀ ਸਟਿਚਿੰਗ ਦੀ ਆਊਗੀ। ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਤੇ ਮੇਰੀ ਵੀਡੀਓ ਦੇਖਣ ਲਈ ਧੰਨਵਾਦ।